ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚਾਹ ਪੱਤੀ ਦੇ ਨਾਲ ਸੰਬੰਧਿਤ ਵੀਡੀਓ, ਕਿਉਂਕਿ ਜਿਹੜੀ ਆਪਾਂ ਨੇ ਉਬਲੀ ਹੋਈ ਚਾਹ ਪੱਤੀ ਦੀ ਵੀਡੀਓ ਪਾਈ ਸੀਗੀ ਵੀ ਇਹ ਸੋਨੇ ਤੋਂ ਵੱਧ ਕੀਮਤੀ ਆ, ਉਹਦੇ ਉੱਤੇ ਮਤਲਬ ਬਹੁਤ ਜ਼ਿਆਦਾ ਕਮੈਂਟ ਆਏ। ਸਾਰੇ ਤਾਂ ਵੈਸੇ ਠੀਕ ਸੀਗੇ, ਇੱਕ ਦੋ ਭੈਣ ਭਾਈ ਪੁੱਛ ਰਹੇ ਸੀਗੇ ਵੀ ਇਹ ਆਪਣੇ ਲਈ ਸੋਨੇ ਤੋਂ ਵੱਧ ਕੀਮਤੀ ਕਿਵੇਂ ਆ, ਤੇ ਜੇ ਆਪਾਂ ਇਹਨੂੰ ਮਤਲਬ ਚਾਹ ਪੱਤੀ ਨੂੰ ਇਸੇ ਤਰ੍ਹਾਂ ਉਬਲੀ ਹੋਈ ਨੂੰ ਵਰਤਾਂਗੇ ਵੀ ਬੂਟਿਆਂ ਦੇ ਵਿੱਚ ਫੰਗਸ ਮਤਲਬ ਉੱਲੀ ਵਗੈਰਾ ਨਹੀਂ ਪਊਗੀ, ਵੀ ਇਹਦੇ ਵਿੱਚ ਮਿੱਠਾ ਹੁੰਦਾ। ਤੇ ਅੱਜ ਆਪਾਂ ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੀ ਇਹ ਉਬਲੀ ਹੋਈ ਚਾਹ ਪੱਤੀ ਆ, ਇਹ ਆਪਣੇ ਲਈ ਬਹੁਤ ਜ਼ਿਆਦਾ ਕੀਮਤੀ ਆ। ਸੋਨੇ ਤੋਂ ਵੱਧ ਕੀਮਤੀ ਇਸ ਲਈ ਕਿਹਾ ਗਿਆ ਕਿਉਂਕਿ ਇਸ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਫਲ ਬੂਟਿਆਂ ਨੂੰ, ਜਿਹੜੇ ਵੀ ਆਪਣੇ ਘਰ ਦੇ ਵਿੱਚ ਲੱਗੇ ਹੁੰਦੇ ਆ। ਜੇ ਆਪਾਂ ਜੇਕਰ ਆਪਾਂ ਇਹ ਚਾਹ ਪੱਤੀ ਨੂੰ ਸੁਕਾ ਕੇ ਜਾਂ ਸਿੱਧੀ ਹੀ ਬੂਟਿਆਂ ਦੇ ਵਿੱਚ ਪਾਉਂਦੇ ਆ ਤਾਂ ਇਹ ਇੱਕ ਨੈਚੁਰਲ ਖਾਦ ਬਣ ਜਾਂਦੀ ਆ, ਜਿਹਦੇ ਨਾਲ ਨਾ ਮਿੱਟੀ ਦੇ ਵਿੱਚ ਮਿੱਟੀ ਦੀ ਜਿਹੜੀ ਗੁਣਵੱਤਾ ਹੁੰਦੀ ਆ ਉਹ ਵੱਧ ਜਾਂਦੀ ਆ, ਹੈ ਨਾ, ਅਤੇ ਨਮੀ ਆਉਂਦੀ ਆ ਮਿੱਟੀ ਦੇ ਵਿੱਚ। ਜਿਵੇਂ ਹੁਣ ਆਪਣੇ ਘਰਾਂ ਦੇ ਵਿੱਚ ਹੈ ਨਾ ਫਲਾਂ ਦੇ ਬੂਟੇ ਲੱਗੇ ਹੁੰਦੇ ਨੇ, ਗਮਲਿਆਂ 'ਚ ਲੱਗੇ ਹੁੰਦੇ ਆ, ਜਾਂ ਮਿੱਟੀ ਦੇ ਵਿੱਚ ਆਪਾਂ ਕੋਈ ਵੀ ਪੌਦਾ ਵਗੈਰਾ ਲਾਉਂਦੇ ਹਾਂ, ਉਹਦੇ ਫਲ ਅਤੇ ਫੁੱਲ ਝੜ ਕੇ ਗਿਰਨ ਲੱਗ ਜਾਂਦੇ ਨੇ ਨਾ। ਫਿਰ ਜਦੋਂ ਆਪਾਂ ਇਹ ਚਾਹ ਪੱਤੀ ਨੂੰ ਪਾਉਂਦੇ ਹਾਂ ਅਤੇ ਉਹਦੇ ਵਿੱਚ ਮਿੱਟੀ ਦੇ ਵਿੱਚ ਰਲਾਉਂਦੇ ਹਾਂ ਨਾ, ਇਹਦੀ ਇੱਕ ਖਾਦ ਜਿਹੀ ਤਿਆਰ ਹੋ ਜਾਂਦੀ ਆ ਅਤੇ ਇਹ ਖਾਦ ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ। ਅਸੀਂ ਇਹ ਮਤਲਬ ਘਰੇ ਆਪਦੇ ਜਿਹੜੇ ਫਲਦਾਰ ਬੂਟੇ ਨੇ ਨਾ, ਉਹਨਾਂ ਨੂੰ ਪਾਉਂਦੇ ਹਾਂ, ਤਾਂ ਕਰਕੇ ਤੁਹਾਡੇ ਲਈ ਇਹ ਵੀਡੀਓ ਸ਼ੇਅਰ ਕਰੀ ਸੀ ਆਪਾਂ ਨੇ। ਅਤੇ ਇਹਨੂੰ ਜਿਵੇਂ ਤੁਸੀਂ ਕਹਿੰਦੇ ਹੋ ਵੀ ਜੇ ਆਪਾਂ ਇਹ ਪਾਈਏ ਫੰਗਸ ਹੋ ਜੂਗੀ ਆਪਣੇ ਬੂਟਿਆਂ ਦੇ ਵਿੱਚ, ਅਤੇ ਵੀ ਇਹਨੂੰ ਕਿਸ ਤਰ੍ਹਾਂ ਵਰਤਣਾ ਹੈ ਨਾ। ਜਿਵੇਂ ਇਹ ਮਿ ਉਬਲੀ ਹੋਈ ਚਾਹ ਪੱਤੀ ਸਾਰੀ ਦਿਹਾੜੀ ਦੀ ਪਈ ਹੁੰਦੀ ਹੈ, ਇਹਦੇ ਵਿੱਚ ਮਿੱਠਾ ਵਗੈਰਾ ਤਾਂ ਹੁੰਦਾ ਹੀ ਆ, ਹੈ ਨਾ। ਅਤੇ ਇਹਨੂੰ ਵਰਤਣ ਤੋਂ ਪਹਿਲਾਂ ਆਪਾਂ ਧੋ ਸਕਦੇ ਹਾਂ। ਜਿਵੇਂ ਹੁਣ ਮੈਂ ਚਾਹ ਚਾਹ ਪੂਣੀ ਦੇ ਵਿੱਚ ਪਾਈ ਹੋਈ ਹੈ ਨਾ, ਇਸ ਤਰ੍ਹਾਂ ਚਾਹ ਪੂਣੀ ਦੇ ਵਿੱਚ ਲੈ ਕੇ ਨਾ ਤੁਸੀਂ ਇਹਨੂੰ ਧੋ ਸਕਦੇ ਹੋ। ਬੜੀ ਚਾਹ ਪੂਣੀ ਲੈ ਲਿਓ, ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਧੋ ਲਿਓ। ਮੇਰੀ ਉਸ ਦਿਨ ਚਾਹ ਪੱਤੀ ਉਹ ਧੋ ਕੇ ਰੱਖੀ ਹੋਈ ਸੀ। ਧੋਣ ਨਾਲ ਨਾ ਧੋਣ ਨਾਲ ਇਹਦੀ ਮਤਲਬ ਜਿਹੜੀ ਮਿਠਾਸ ਹੁੰਦੀ ਹੈ ਚਾਹ ਪੱਤੀ ਉਹ ਨਿਕਲ ਜੂਗੀ। ਅਤੇ ਉਸ ਤੋਂ ਬਾਅਦ ਚਾਹੇ ਤਾਂ ਤੁਸੀਂ ਤਾਂ ਤੁਸੀਂ ਇਸ ਚਾਹ ਪੱਤੀ ਨੂੰ ਉਸੇ ਤਰ੍ਹਾਂ ਮਿੱਟੀ ਦੇ ਵਿੱਚ ਰਲਾ ਦਿਓ ਇਸੇ ਤਰ੍ਹਾਂ ਹੀ, ਹੈ ਨਾ, ਚਾਹੇ ਤੁਸੀਂ ਸੁਕਾ ਕੇ ਪਾ ਸਕਦੇ ਹੋ। ਮਤਲਬ ਡੇਲੀ ਡੇਲੀ ਕਾਫੀ ਆਪਣੀ ਚਾਹ ਪੱਤੀ ਹੈ ਨਾ ਬਣਦੀ ਰਹਿੰਦੀ ਹੈ ਚਾਹ, ਅਤੇ ਚਾਹ ਪੱਤੀ ਕਾਫੀ ਤਿਆਰ ਹੋ ਜਾਂਦੀ ਆ। ਤਾਂ ਤੁਸੀਂ ਇਹਨੂੰ ਇੱਕ ਖਾਦ ਦੀ ਤਰ੍ਹਾਂ ਵਰਤ ਸਕਦੇ ਹੋ, ਇਹਨੂੰ ਸੁਕਾ ਕੇ ਵੀ ਰੱਖ ਸਕਦੇ ਹੋ, ਹੈ ਨਾ, ਫਿਰ ਮਿੱਟੀ ਦੇ ਵਿੱਚ ਰਲਾ ਦਿਓ ਬਾਅਦ 'ਚ। ਜੇ ਸਿੱਧੀ ਪਾਉਣੀ ਤਾਂ ਸਿੱਧੀ ਪਾ ਸਕਦੇ ਹੋ। ਮੈਂ ਨਾ ਇਸੇ ਤਰ੍ਹਾਂ ਹੀ ਪਾ ਦਿੰਦੀ ਹੁੰਦੀ ਹਾਂ ਬਸ। ਅਤੇ ਜਿਵੇਂ ਸਾਰੀ ਦਿਹਾੜੀ ਦੀ ਇਕੱਠੀ ਕਰੀ ਚਾਹ ਪੱਤੀ, ਸ਼ਾਮ ਨੂੰ ਜਦੋਂ ਆਪਾਂ ਥੱਲੇ ਜਾਂਦੇ ਹਾਂ ਆਪਣੇ ਬਗੀਚੀ ਦੇ ਵਿੱਚ, ਜਿੱਥੇ ਆਪਣੇ ਫੁੱਲ ਬੇਲਾਂ ਵਗੈਰਾ ਲੱਗੀਆਂ ਹੋਈਆਂ ਨੇ ਨਾ, ਉਹਨਾਂ ਦੀ ਜੜ੍ਹਾਂ ਦੇ ਵਿੱਚ ਪਾ ਆਉਂਦੀ ਹਾਂ। ਬਹੁਤ ਜ਼ਿਆਦਾ ਅਸਰ ਕਰਦੀ ਹੈ ਇਹ।
ਅਤੇ ਅੱਜ ਤੱਕ ਵੈਸੇ ਫੰਗਸ ਵਗੈਰਾ ਲੱਗੀ ਤਾਂ ਹੈ ਨਹੀਂ ਗੀ ਬੂਟਿਆਂ ਨੂੰ, ਜਿਹੜੇ ਬੂਟਿਆਂ ਨੂੰ ਅਸੀਂ ਪਾਉਂਦੇ ਹਾਂ, ਬਹੁਤ ਵਧੀਆ ਹੈ ਜੀ। ਅਤੇ ਜੇ ਤੁਸੀਂ ਨਾ ਇਸ ਦੀ ਵਰਤੋਂ, ਹਰ ਇੱਕ ਚੀਜ਼ ਜਿਹੜੀ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ, ਉਹਦੀ ਉਹਦਾ ਕੋਈ ਨਾ ਕੋਈ ਤਾਂ ਫਾਇਦਾ ਹੁੰਦਾ ਹੀ ਆ। ਘਰੇਲੂ ਨੂੰ ਜਿਹੜੇ ਨੁਸਖੇ ਹੁੰਦੇ ਆ, ਇਹ ਇਹ ਵਰਤ ਕੇ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਅਤੇ ਆਪਾਂ ਮੈਡੀਕਲ ਵਾਲੀਆਂ ਦਵਾਈਆਂ ਦੇ ਪਿੱਛੇ ਪੈ ਜਾਂਦੇ ਹਾਂ, ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ ਉਹਨਾਂ ਦੇ ਮਗਰ ਪੈ ਜਾਂਦੇ ਹਾਂ ਅਤੇ ਇਹਨਾਂ ਚੀਜ਼ਾਂ ਨੂੰ ਵਰਤਦੇ ਨਹੀਂ ਗੇ। ਪਰ ਇਹਨਾਂ ਚੀਜ਼ਾਂ ਨੂੰ ਵਰਤਣ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਨੁਕਸਾਨ ਤਾਂ ਕੋਈ ਨਹੀਂ ਹੁੰਦਾ ਹੈਗਾ। ਅਤੇ ਬਾਕੀ ਜੀ, ਜੇਕਰ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।